ਤੁਸੀਂ ਜੁੜੇ ਹੋ ਸੁਸ਼ੀਲ ਢੀਂਗੜਾ ਪੇਜ ਦੇ ਨਾਲ। ਇੱਕ ਸ਼ਾਪ ਤੇ ਦਿਖਾਣ ਜਾ ਰਹੇ ਹਾਂ ਜਲੰਧਰ ਦਾ ਛੁਪਿਆ ਖਜ਼ਾਨਾ, ਜਿੱਥੇ ਕਿ ਪੂੜੀ ਤੇ ਕਚੌਰੀ ਬਿਲਕੁਲ ਖਾਣ ਵਾਲੀ ਆ। ਤੁਹਾਨੂੰ ਦੁਕਾਨ ਦੇ ਅੰਦਰ ਵੀ ਲੈ ਚੱਲਾਂਗੇ। ਜਦੋਂ ਵੀ ਤੁਸੀਂ ਕਦੀ ਨਕੋਦਰੋਂ ਜਲੰਧਰ ਆਓ, ਅਸੀਂ ਤਾਂ ਚਿੰਤਪੁਰਨੀ ਮਹਾਂਮਾਈ ਤੇ ਜਾ ਰਹੇ ਸੀ, ਤਾਂ ਅਸੀਂ ਵੀ ਰਸਤੇ ਦੇ ਵਿੱਚ ਇਹਨਾਂ ਦਾ ਸਵਾਦ ਪਹਿਲੇ ਵੀ ਚੱਖਿਆ। ਆਓ ਤੁਹਾਨੂੰ ਵੀ ਲੈ ਕੇ ਚੱਲਦੇ ਹਾਂ ਅੰਦਰ, ਉਹ ਦਿਖਾਉਂਦੇ ਹਾਂ ਇੱਥੇ ਦੀ ਪੂੜੀ ਤੇ ਕਚੌਰੀ ਕਿੰਨੀ ਕੁ ਸਪੈਸ਼ਲ ਆ, ਗੱਲਬਾਤ ਵੀ ਕਰਾਵਾਂਗੇ।
ਹੋਰ ਪੂੜੀ ਵੀ ਆ।
ਉਹ ਸਪੈਸ਼ਲ ਪੂੜੀ ਤੇ ਕਚੌਰੀ ਇਹਨਾਂ ਕੋਲ ਹੁੰਦੀ ਹੈ, ਗੱਲਬਾਤ ਕਰਾਂਗੇ ਜੀ। ਸਰ, ਕੀ ਨਾਂ ਜੀ ਤੁਹਾਡਾ?
ਮੇਰਾ ਸੰਦੀਪ ਸਿੰਘ ਨਾਂ ਜੀ।
ਦੁਕਾਨ ਦਾ ਕੀ ਨਾਂ ਜੀ?
ਸੁਖਦੇਵ sweet shop.
Sukhdev sweet shop. ਕਿਹੜਾ ਐਡਰੈਸ ਪੈਂਦਾ ਜੀ?
ਅਵਤਾਰ ਨਗਰ 13 ਨੰਬਰ ਗਲੀ ਪੈਂਦੀ ਜੀ।
13।
ਸੈਂਟਰ ਦੀ ਬੈਕ ਸਾਈਡ।
ਕੀ ਕੀ ਹੁੰਦਾ ਜੀ ਆਪਣੇ
ਪੂੜੀ ਹੁੰਦੀ ਹੈ ਚਿੱਟੀ ਵਾਲੀ ਜੀ। ਕਚੌਰੀ ਹੁੰਦੀ ਹੈ, ਆਲੂ ਸਬਜ਼ੀ, ਨਾਲ ਛੋਲਿਆਂ ਦੀ ਸਬਜ਼ੀ ਹੁੰਦੀ ਹੈ।
ਇਹ ਰੋਜ਼ਾਨਾ ਹੁੰਦੀ ਹੈ ਜਾਂ?
ਨਹੀਂ, ਸੰਡੇ ਸੰਡੇ।
ਜੀ ਹਾਂ, ਇੱਕ ਤਾਂ ਦੱਸਦੇ ਹਾਂ, ਸਿਰਫ ਸੰਡੇ ਦੀ ਸੰਡੇ, ਸਿਰਫ ਯਾਨੀ ਕਿ ਸੰਡੇ ਤੋਂ ਸੰਡੇ ਹੀ ਇਹ ਜਿਹੜਾ ਸਵਾਦ ਮਿਲਣਾ ਤੁਹਾਨੂੰ ਜਿਹੜਾ ਕਚੌਰੀ ਤੇ ਪੂੜੀ ਦਾ। A1 kachori ਆ। ਸਬਜ਼ੀਆਂ ਦਿਖਾ ਦਿਓ ਭਾਜੀ, ਮਾੜੀ ਸਬਜ਼ੀਆਂ ਲਾਹ ਕੇ ਦਿਖਾ ਦਿਓ, ਦੱਸਿਓ ਕਿਹੜੀ ਕਿਹੜੀ ਆ।
ਆਹ ਛੋਲੇ ਹੁੰਦੇ ਜੀ।
ਛੋਲੇ ਜੀ, ਹਾਂ ਜੀ।
ਇਹ ਆਲੂ ਦੀ ਸਬਜ਼ੀ ਹੁੰਦੀ।
ਆਲੂ ਸਬਜ਼ੀ ਹੈ ਜੀ, ਵਾਹ ਜੀ, ਹਿੰਗ ਵਾਲੀ ਆ, ਹਿੰਗ ਵਾਲੀ ਹੈ, ਹਾਂ ਜੀ। ਇਸ ਤੋਂ ਇਲਾਵਾ ਨਾਲ ਕੀ ਦਿੰਦੇ ਜੀ?
ਬਗੈਰ ਲਸਣ ਪਿਆਜ਼ ਤੋਂ ਹੁੰਦੀ ਹੈ ਜੀ, ਓਨਲੀ ਹਿੰਗ ਵਰਤੀ ਜਾਂਦੀ ਤਾਂ ਟਮਾਟਰਾਂ ਤੋਂ। ਇਹ ਕਚਾਲੂ ਹੁੰਦੇ ਜੀ ਆਪਣੇ।
ਜੀ ਹਾਂ, ਸਪੈਸ਼ਲ ਕਚਾਲੂ ਹੁੰਦੇ ਜੀ ਇਹਨਾਂ ਦੇ ਨਾਲ।
ਇਹ ਅੰਬੀ ਦਾ ਅਚਾਰ ਖੱਟਾ ਮਿੱਠਾ ਜੀ।
ਅੰਬੀ ਦਾ ਅਚਾਰ।
ਨਾਲ ਪਿਆਜ਼ ਹੁੰਦਾ।
ਨਾਲ ਪਿਆਜ਼।
ਮਸਾਲੇਦਾਰ ਪਿਆਜ਼।
ਪਿਆਜ਼। ਔਰ ਇੱਧਰ ਨਿਕਲ ਰਹੀ ਹੈ ਪੂੜੀ ਫਟਾਫਟ, ਆਹ ਦੇਖਿਓ, ਦਿਖਾ ਦਿਓ ਜਰਾ। ਉਹ ਇਹ ਨਿਕਲ ਰਹੀ ਹੈ ਜੀ ਪੂੜੀ ਸਪੈਸ਼ਲ ਜਿਹੜੀ ਜਲੰਧਰ ਦੀ ਤੁਹਾਨੂੰ ਦੱਸੀ ਹੈ। ਇਸ ਤੋਂ ਇਲਾਵਾ ਵੀ ਪੁੱਛਾਂਗੇ ਔਰ ਤਿਆਰ ਕਰ ਰਹੇ ਨੇ ਪਲੇਟ ਜੀ। ਕੀ ਤਿਆਰ ਕਰ ਰਹੇ ਜੀ? ਪੂੜੀ ਲੱਗ ਰਹੀ ਹੈ ਜੀ। ਵਾਹ ਜੀ ਵਾਹ, ਪੂੜੀ ਮੈਂ ਦਿਖਾ ਦਿਆਂ ਜੀ, ਬਿਲਕੁਲ ਤੇਲ ਨਹੀਂ, ਤੇਲ ਤੋਂ ਬਗੈਰ ਬਿਲਕੁਲ ਸੌਫਟ ਵਧੀਆ ਪੂੜੀ ਹੈ। ਤੁਸੀਂ ਜਲੰਧਰ ਆਓ ਤੇ ਜ਼ਰੂਰ ਖਾਓ ਇੱਕ ਵਾਰ। ਪਲੇਟ ਆਪਾਂ ਲੱਗਦੀ, ਪੂਰੀ ਪਲੇਟ ਲੱਗਦੀ ਦਿਖਾ ਲਾਂਗੇ ਕਿਸ ਤਰ੍ਹਾਂ ਪੂਰੀ ਲੱਗਦੀ ਹੈ ਤੇ ਕੀ ਕੀ ਉਹਦੇ ਵਰਤਦੇ ਨੇ। ਪਲੇਟ ਸਾਡੇ ਲਈ ਵੀ ਲਾ ਦਿਓ ਜੀ ਇੱਕ। ਪਹਿਲੇ ਅਗਰ ਕਸਟਮਰ ਲਈ ਲਾ ਦਿਓ, ਬਾਅਦ 'ਚ ਸਾਡੇ ਲਈ ਲਾ ਦਿਓ।
ਪੈਕਿੰਗ ਵੀ ਹੋ ਰਹੀ ਹੈ ਨਾਲ ਨਾਲ। ਮੈਂ ਇੱਕ ਵਾਰ ਫੇਰ ਦੱਸ ਦਿਆਂ, ਅਵਤਾਰ ਨਗਰ ਗਲੀ ਨੰਬਰ ਜੀ, ਗਲੀ ਨੰਬਰ
ਅਵਤਾਰ ਨਗਰ ਗਲੀ ਨੰਬਰ 13।
ਗਲੀ ਨੰਬਰ 13 ਦੇ ਵਿੱਚ ਨਜ਼ਦੀਕ ਬੈਂਕ ਆਫ ਇੰਡੀਆ। ਜਦੋਂ ਵੀ ਤੁਸੀਂ ਜਲੰਧਰ ਆਓ, ਇਸ ਜਗ੍ਹਾ ਤੇ ਜ਼ਰੂਰ ਆਓ ਇੱਕ ਵਾਰ। ਸਿਰਫ ਮੈਂ ਬਾਰ-ਬਾਰ ਦੱਸ ਰਿਹਾ, ਇਹ ਜਿਹੜਾ ਸਵਾਦ ਆ ਤੁਹਾਨੂੰ ਸਿਰਫ ਐਤਵਾਰ ਮਿਲਣਾ ਆ, ਸਿਰਫ ਤੇ ਸਿਰਫ ਐਤਵਾਰ। ਕਚੋਰੀ ਤੇ ਪੂੜੀ ਸਪੈਸ਼ਲ ਇਹਨਾਂ ਦੇ। ਇਹ ਕਹਿੰਦੇ ਜੀ ਰਿਫਾਈਂਡ ਵੀ ਚੈੱਕ ਕਰ ਸਕਦੇ ਆ, ਫਾਰਚੂਨ ਦਿਖਾ ਦਿਓ ਜੀ। ਇੱਕਦਮ ਵਧੀਆ ਜਿਹੜਾ ਤੇਲ ਆ, ਆਇਲ ਆ ਜਿਹੜਾ ਵਧੀਆ ਫਾਰਚੂਨ ਦਾ ਵਰਤਿਆ ਜਾਂਦਾ ਵਾ। ਔਰ ਕਿਆ ਸਵਾਦ ਤਾਂ ਕਿਆ ਹੀ ਆ, ਪਹਿਲੇ ਅਸੀਂ ਖਾ ਚੁੱਕੇ ਹਾਂ, ਦੁਬਾਰਾ ਆਏ ਹਾਂ ਅੱਜ। ਇੱਕ ਵਾਰ ਪਲੇਟ ਲੱਗਦੀ ਤੁਹਾਨੂੰ ਪੂਰੀ ਦਿਖਾ ਦਿੰਦੇ ਹਾਂ ਇੱਕ ਵਾਰ ਫੇਰ ਕਿਸ ਤਰ੍ਹਾਂ ਲੱਗਦੇ ਨੇ। ਪਹਿਲੇ ਪੈਕਿੰਗ ਚੱਲ ਰਹੀ ਆ, ਪੈਕਿੰਗ ਤੋਂ ਬਾਅਦ ਸ਼ਾਇਦ ਸਾਡਾ ਨੰਬਰ ਲੱਗੇਗਾ, ਉਸ ਤੋਂ ਬਾਅਦ ਦੇਖਦੇ ਹਾਂ ਜੀ। ਲਓ ਜੀ, ਪੈਕਿੰਗ ਲੱਗੀ ਲੱਗੇ ਸਾਡੇ ਲਈ ਹੈ ਜੀ। ਹਾਂ ਬਿਲਕੁਲ ਜੀ। ਇਹ ਆਲੂ ਆ ਗਏ ਜੀ,
ਚਨੇ।
ਚਨੇ ਆ ਗਏ ਜੀ। ਪਿਆਜ਼ ਆ ਗਿਆ ਜੀ। ਕਚਾਲੂ। ਕਚਾਲੂ ਤਾਂ ਬੜੇ ਵਧੀਆ ਲੱਗੇ ਜੀ, ਬਹੁਤ ਵਧੀਆ ਲੱਗੇ ਜੀ, ਟੇਸਟ ਬਹੁਤ ਵਧੀਆ ਲੱਗਾ ਜੀ ਇਹਦਾ। ਇਹ ਕਚਾਲੂ ਆ ਗਿਆ ਜੀ, ਵਾਹ ਜੀ ਵਾਹ। ਨਾਲ ਅੰਬੀ ਦਾ ਅਚਾਰ ਆ ਗਿਆ ਜੀ। ਇਹ ਅਚਾਰ ਜਿਹੜਾ ਮੌਸਮ ਦੇ ਹਿਸਾਬ ਨਾਲ ਬਦਲਦਾ ਰਹਿੰਦਾ ਵਾ, ਬਦਲਦਾ ਰਹਿੰਦਾ। ਲਓ ਜੀ, ਆ ਗਈ ਪੂੜੀ ਔਰ ਸਬਜ਼ੀ ਸਾਡੀ, ਬਿਲਕੁਲ ਪਲੇਟ ਤਿਆਰ ਆ। ਇਹਦਾ ਹੁਣ ਜ਼ਾਇਕਾ ਦੇਖਾਂਗੇ, ਖਾ ਕੇ ਦੇਖਾਂਗੇ ਕਿਹੋ ਜਿਹਾ ਸਵਾਦ ਆ। ਅਵਤਾਰ ਨਗਰ ਗਲੀ ਨੰਬਰ 13 ਜਲੰਧਰ ਦੇ ਵਿੱਚ ਪੂੜੀ ਦਾ ਟੇਸਟ ਦਿਖਾ ਰਹੇ ਆ। ਪੂੜੀ ਦੇਖੋ, ਬਹੁਤ ਹੀ ਵਧੀਆ, ਰਿਫਾਈਂਡ ਫਾਰਚੂਨ ਦਾ ਵਰਤਦੇ ਆ, ਕੋਈ ਤੇਲ ਦਾ ਨਾਮ ਨਿਸ਼ਾਨ ਨਹੀਂ ਔਰ ਸਬਜ਼ੀ ਵਧੀਆ। ਲਾਈਕ ਕਿਸ ਤਰ੍ਹਾਂ ਦੀ ਹੈ? ਸਭ ਤੋਂ ਕਿੰਨੇ ਲੱਗੀ ਹੈ? ਕਿੰਨੀ ਦੇਰ ਤੋਂ ਆ ਰਹੇ ਸਰ? ਪਹਿਲੀ ਵਾਰ ਆਏ ਹਾਂ। ਪਹਿਲੀ ਵਾਰ ਕਿੱਦਾਂ ਦਾ ਟੇਸਟ ਲੱਗਾ ਜੀ? ਇਹ ਵਧੀਆ। ਚਲੋ ਅਸੀਂ ਵੀ ਦੇਖਦੇ ਹਾਂ ਜੀ, ਬਾਈਟ ਲੈਂਦੇ ਇੱਕ ਨਾਲ। ਇੱਕ ਜਿਹੜੀ ਸਪੈਸ਼ਲ ਚੀਜ਼ ਮੈਨੂੰ ਲੱਗੀ ਹੈ, ਜਿਹੜੇ ਕਚਾਲੂ ਮਿਕਸ ਕਰਕੇ ਦਿੰਦੇ ਆ, ਬਹੁਤ ਘੱਟ ਜਗ੍ਹਾ ਤੇ ਇਦਾਂ ਦਾ ਅਸੀਂ ਜਿਹੜਾ ਚਾਂਸ ਦੇਖਿਆ ਜਿੱਥੇ ਕਚਾਲੂ ਦਿੰਦੇ ਆ। ਵਾਹ ਜੀ ਵਾਹ, ਬਹੁਤ ਹੀ ਵਧੀਆ, ਆਨੰਦ ਆ ਗਿਆ ਜੀ। ਜਦੋਂ ਵੀ ਤੁਸੀਂ ਆਓ ਜਲੰਧਰ, ਅਵਤਾਰ ਨਗਰ ਗਲੀ ਨੰਬਰ 13 ਦੇ ਵਿੱਚ ਕਚੋਰੀ ਤੇ ਪੂੜੀ ਦਾ ਸਵਾਦ ਜ਼ਰੂਰ ਚੱਖਣਾ।